ਅੱਜ ਹੁਸ਼ਿਆਰਪੁਰ ਵਿੱਚ ਨਿਸ਼ਕਾਮ ਟੈਕਸੀ ਡਰਾਈਵਰ ਵੈਲਫੇਅਰ ਸੁਸਾਇਟੀ ਵੱਲੋਂ ਪਿੰਡ ਪੁਰੋਹਿਰਾ 'ਚ ਸਥਿਤ ਇਤਿਹਾਸਿਕ ਗੁਰਦੁਆਰਾ ਯਾਰਾ ਜ਼ਹੂਰ ਸਾਹਿਬ ਵਿਖੇ ਸਰਬੱਤ ਦੇ ਭਲੇ ਲਈ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਕਰਵਾਇਆ ਗਿਆ।
ਹਾਂਜੀ ਭਾਜੀ, ਤੁਹਾਡਾ ਨਾਮ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਬਿੰਦਰ ਸਿੰਘ, ਜਲੰਧਰ ਸ਼ਹਿਰ ਤੋਂ ਹੈ ਜੀ। ਸਾਡੇ ਸਰਬੱਤ ਦੇ ਭਲੇ ਦੀ ਅਰਦਾਸ ਦੀ ਟੀਮ ਹੁਸ਼ਿਆਰਪੁਰ ਤੋਂ ਨਿਸ਼ਕਾਮ ਟੈਕਸੀ ਸੋਸਾ- ਸੇਵਾ ਸੁਸਾਇਟੀ ਜਿਹੜੀ ਰਜਿਸਟਰਡ ਹੈਗੀ ਆ, ਉਹਨਾਂ ਨੇ ਹਰ ਸਾਲ ਦੀ ਤਰ੍ਹਾਂ ਹਰ ਸਾਲ ਦੀ ਤਰ੍ਹਾਂ ਇੱਕ ਗੁਰੂ ਸਾਹਿਬ ਦੇ ਚਰਨਾਂ ਵਿੱਚ ਸਰਬੱਤ ਦੇ ਭਲੇ ਦੀ ਅਰਦਾਸ ਲਈ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਦੀ ਆਰੰਭਤਾ ਗੁਰਦੁਆਰਾ ਯਾਰਾ ਹਜੂਰ ਹੁਸ਼ਿਆਰਪੁਰ ਵਿਖੇ ਅੱਜ ਸ੍ਰੀ ਸੁਖਮਨੀ ਸਾਹਿਬ ਪਾਠ ਆਰੰਭ ਕਰਾਏ ਸਨ। ਭੋਗ ਪੈ ਗਏ, ਉਪਰੰਤ ਗੁਰੂ ਕਾ ਜਸ ਕੀਰਤਨ ਹੋਇਆ ਤੇ ਸਮੂਹ ਸੰਗਤ ਨੇ ਹਾਜ਼ਰੀ ਭਰੀ। ਡਰਾਈਵਰ ਵੀਰਾਂ ਨੇ ਨੇੜੋਂ ਦੂਰੋਂ ਚੱਲ ਕੇ, ਬਹੁਤ ਹੀ ਦੂਰੋਂ ਸੱਤਰ ਮਾਈਲ ਢਾਬਾ ਮੁਰਥਲ ਤੋਂ, ਰਾਜਪੁਰੇ ਤੋਂ ਸਾਡੇ ਵੀਰ ਪਹੁੰਚੇ ਨੇ, ਉਹਨਾਂ ਦਾ ਵਿਸ਼ੇਸ਼ ਧੰਨਵਾਦ ਕੀਤਾ ਗਿਆ। ਸਿਰੋਪੁਰ ਦੇ ਕੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਤੇ ਅਸੀਂ ਧੰਨਵਾਦੀ ਹਾਂ ਹੁਸ਼ਿਆਰਪੁਰ ਟੀਮ ਦੇ ਜਸਪਾਲ ਸਿੰਘ ਜੀ ਧਾਮੀ, ਸਰਬਜੀਤ ਸਿੰਘ ਤਲਵਾੜਾ ਤੇ ਸਾਡੇ ਲਾਡਾ ਵੀਰ ਜੀ ਪ੍ਰਧਾਨ ਸਾਹਿਬ, ਜਿਨ੍ਹਾਂ ਨੇ ਇਹ ਉਪਰਾਲਾ ਗੁਰੂ ਮਹਾਰਾਜ ਦੀ ਸਦਕਾ ਕਿਰਪਾ ਸਦਕਾ ਇਕੱਤਰ ਹੋ ਕੇ ਸਾਰੀ ਡਰਾਈਵਰ ਵੀਰਾਂ ਨੂੰ ਇਕੱਤਰ ਕਰਕੇ ਉਹਨਾਂ ਨੂੰ ਪ੍ਰੇਰਣਾ ਸਦਕਾ ਇਕੱਠ ਵਿੱਚ ਕਰਕੇ ਗੁਰੂ ਸਾਹਿਬ ਦਾ ਓਟ ਆਸਰਾ ਤਰਦੇ ਹੋਏ ਤੱਕਦੇ ਹੋਏ ਸਰਬੱਤ ਦੇ ਭਲੇ ਦੀ ਅਰਦਾਸ ਕਰਾਉਂਦੇ ਨੇ। ਇਹ ਸਨ ਸਾਡੇ ਵੀਰ ਸਰਬਜੀਤ ਸਿੰਘ ਜੀ ਤਲਵਾੜਾ, ਜਸਪਾਲ ਸਿੰਘ ਜੀ ਧਾਮੀ, ਸੁਖਦੇਵ ਸਿੰਘ ਜੀ ਸੁੱਖਾ ਜਲੰਧਰ ਤੋਂ, ਲਾਡਾ ਵੀਰ ਜੀ ਪ੍ਰਧਾਨ ਤੇ ਚੰਨਜੀਤ ਸਿੰਘ ਚੰਨੀ ਜੀ ਜਲੰਧਰ ਤੋਂ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ। ਸਤਿਗੁਰੂ ਅੱਗੇ ਅਰਦਾਸ ਬੇਨਤੀ ਕਰਦੇ ਹਾਂ, ਸੱਚੇ ਪਾਤਸ਼ਾਹ ਡਰਾਈਵਰ ਵੀਰਾਂ ਤੇ ਮਿਹਰ ਭਰਿਆ ਹੱਥ ਰੱਖਿਓ, ਆਪਣੇ ਦਸਾਂ ਨਹੁੰਆਂ ਦੀ ਕਿਰਤ ਕਮਾਈ ਦੇ ਵਿੱਚੋਂ ਤਿਲ ਫੁੱਲ ਭੇਟਾਵਾਂ ਦੇ ਕੇ ਇਸ ਕਾਰਜ ਨੂੰ ਹਮੇਸ਼ਾ ਹੀ ਹਰ ਸਾਲ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਕੇ ਮਨਾਉਂਦੇ ਰਹਿਣ ਤੇ ਮਹਾਰਾਜ ਇਹਨਾਂ ਦੇ ਤੰਦਰੁਸਤੀ ਤੇ ਚੜ੍ਹਦੀ ਕਲਾ ਬਖਸ਼ੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਹਾਂਜੀ ਭਾਜੀ, ਕੀ ਨਾਮ ਹੈ ਜੀ ਤੇ ਕੀ ਸੀ ਅੱਜ ਦਾ ਪ੍ਰੋਗਰਾਮ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਾ ਨਾਮ ਰਾਜਕੁਮਾਰ ਲਾਡਾ ਜੀ, ਹੁਸ਼ਿਆਰਪੁਰ ਤੋਂ ਨਿਸ਼ਕਾਮ ਟੈਕਸੀ ਵੈਲਫੇਅਰ ਸੁਸਾਇਟੀ ਰਜਿਸਟਰ ਦੇ ਵਿੱਚ ਅਸੀਂ ਸੇਵਾ ਕਰਦੇ ਹਾਂ। ਅੱਜ ਵੀ ਸੱਚੇ ਪਾਤਸ਼ਾਹ ਦੀ ਦਇਆ ਦੇ ਨਾਲ, ਹੁਕਮ ਦੇ ਨਾਲ ਅੱਜ ਅਸੀਂ ਹਜ਼ਾਰਾ ਹਜ਼ੂਰ ਗੁਰਦੁਆਰਾ ਸਾਹਿਬ ਸੁਖਮਨੀ ਸਾਹਿਬ ਪਾਠ ਕਰਾਉਣ ਦਾ ਹੁਕਮ ਹੋਇਆ ਤੇ ਲੰਗਰ ਵਰਤਾਏ ਜੀ, ਤੇ ਸਾਡੇ ਪੂਰੇ ਪੰਜਾਬ ਤੋਂ ਢਾਬਿਆਂ ਵਾਲੇ ਆਏ ਜੀ, ਉਹਨਾਂ ਦਾ ਸਨਮਾਨਿਤ ਕੀਤਾ ਗਿਆ ਜੀ। ਤੇ ਸਾਡੀਆਂ ਜਿੰਨੀਆਂ ਵੀ ਵੈਲਫੇਅਰ ਸੁਸਾਇਟੀਆਂ ਚੱਲਦੀਆਂ, ਉਹਨਾਂ ਦੇ ਸੇਵਾਦਾਰ, ਉਹਨਾਂ ਦੇ ਪ੍ਰਧਾਨ ਜੀ ਆਏ ਜੀ। ਤੇ ਮਹਾਰਾਜ ਅੱਗੇ ਇਹੀ ਅਰਦਾਸ ਬੇਨਤੀ ਆ, ਇਹ ਮੇਰੇ ਪਰਮ ਪਿਤਾ ਪਰਮਾਤਮਾ ਹਰੇਕ ਸਾਡੇ ਡਰਾਈਵਰ ਭਰਾ ਤੇ ਪੰਜਾਬ ਦੇ ਵਾਸੀਆਂ ਦੇ ਉੱਤੇ ਮਿਹਰ ਭਰਿਆ ਹੱਥ ਰੱਖਿਓ, ਇਸੇ ਤਰ੍ਹਾਂ ਸਾਨੂੰ ਚੰਗੇ ਚੰਗੇ ਕੰਮ ਕਰਨ ਦਾ ਬਲ ਬਖਸ਼ਿਓ। ਸਾਡੀ ਵੈਲਫੇਅਰ ਸੁਸਾਇਟੀ ਹਰੇਕ ਡਰਾਈਵਰ ਪਰਿਵਾਰ ਦੇ ਨਾਲ ਖੜ੍ਹੀ ਆ, ਚਾਹੇ ਉਹਨਾਂ ਦੇ ਬੱਚਿਆਂ ਦੀਆਂ ਫੀਸਾਂ ਦੀ ਜ਼ਰੂਰਤ ਆ, ਚਾਹੇ ਕਿਸੇ ਨੂੰ ਰਾਸ਼ਨ ਦੀ ਜ਼ਰੂਰਤ ਆ, ਚਾਹੇ ਕੋਈ ਮੈਡੀਸਨ ਦੀ ਜ਼ਰੂਰਤ ਆ, ਉਹ ਸਾਡੀ ਸੇਵਾ ਵੈਲਫੇਅਰ ਸੁਸਾਇਟੀ ਕਰਵਾਉਂਦੀ ਆ ਜੀ। ਤੇ ਮਹਾਰਾਜ ਅੱਗੇ ਇਹੀ ਅਰਦਾਸ, ਇਹੀ ਬੇਨਤੀ ਆ ਕਿ ਹੇ ਸੱਚੇ ਪਾਤਸ਼ਾਹ, ਹੇ ਮੇਰੇ ਸੱਚੇ ਪਾਤਸ਼ਾਹ, ਹੇ ਮੇਰੇ ਮਾਲਕਾ, ਸਭ ਦੇ ਘਰ ਖੁਸ਼ੀਆਂ ਭੇਜਿਓ, ਸਾਰਿਆਂ ਦੇ ਘਰ ਤੰਦਰੁਸਤੀ ਬਖਸ਼ਿਓ। ਸਾਡਾ ਇਹ ਟੈਕਸੀ ਲਾਈਨ ਦਾ ਧੰਦਾ, ਡਰਾਈਵਰੀ ਦਾ ਧੰਦਾ ਹੋਰ ਸੋਹਣਾ ਤੇ ਹੋਰ ਵਧੀਆ ਕਰਿਓ ਜੀ।
ਲਾਡਾ ਜੀ, ਨਵੀਂ ਸਰਕਾਰ ਜਿਹੜੀ ਬਣੀ ਆ, ਅ, ਤਕਰੀਬਨ ਦੋ ਸਾਲ ਤੋਂ ਵੱਧ ਦਾ ਸਮਾਂ ਹੋ ਚੱਲਿਆ ਹੈ। ਅ, ਕਿਵੇਂ ਦੇਖਦੇ ਹੋ ਡਰਾਈਵਰ ਭਾਈਚਾਰੇ ਲਈ ਸਰਕਾਰ ਦੀਆਂ ਕਿਹੜੀਆਂ ਕੋਈ ਪਹਿਲ ਕਦਮੀਆਂ ਜਾਂ ਕੋਈ ਤੁਹਾਡੀਆਂ ਮੰਗਾਂ, ਕੀ ਕਹਿਣਾ ਚਾਹੋਗੇ?
ਸਾਡੀਆਂ ਮੰਗਾਂ ਸੀਗੀਆਂ ਜੀ ਟੂਲ ਪਲਾਜ਼ੇ ਦੀਆਂ, ਚੌਦਾਂ ਟੂਲ ਪਲਾਜ਼ੇ ਸਰਕਾਰ ਨੇ ਮਾਫ ਕੀਤੇ ਆ ਤੇ ਨਵੀਂ ਨਵੀਂ ਸਰਕਾਰ ਬਣੀ ਆ ਤੇ ਦੋ ਕੱਲ੍ਹ ਵੀ ਉਹਨਾਂ ਨੇ ਕੀਤੇ ਆ, ਚੌਦਾਂ ਹੋ ਗਏ ਜੀ। ਤੇ ਬਾਕੀ ਕੋਈ ਵੀ ਚੀਜ਼ ਆ ਸਿੰਘ ਸਾਹਿਬ, ਤੁਹਾਨੂੰ ਵੀ ਪਤਾ ਵੀ ਟਾਈਮ ਲੱਗਦਾ ਵਾ। ਪਹਿਲਾਂ ਸਰਕਾਰਾਂ ਨੇ ਰਾਜ ਕੀਤਾ, ਇਹ ਆਮ ਘਰਾਂ ਚੋਂ ਸਾਡੇ ਭਰਾ ਉੱਠ ਕੇ ਆਏ ਆ, ਸਮਾਂ ਲੱਗਣਾ ਵਾ ਜੀ। ਸਾਡੇ ਡਰਾਈਵਰੀ ਕਿੱਤੇ ਨੂੰ ਬਹੁਤ ਵਧੀਆ ਬਲ ਮਿਲਿਆ ਵਾ। ਹਰੇਕ ਅਸੀਂ ਕਹਿ ਦਿੰਦੇ ਡਰਾਈਵਰੀ ਕਿੱਤੇ ਨੂੰ, ਪਰ ਇਹ ਸਾਰੀ ਦੁਨੀਆ ਨੂੰ ਬਲ ਮਿਲਿਆ ਵਾ, ਸਾਰਿਆਂ ਦੇ ਪੈਸੇ ਬਚਣੇ ਆ ਜੀ। ਤੇ ਜੇ ਬਿਜਲੀ ਦਾ ਵੀ ਮੁੱਦਾ ਲਾ ਲਓ, ਛੇ ਸੌ ਯੂਨਿਟ ਬੱਤੀ ਮਾਫ ਕੀਤੀ ਆ ਤੇ ਐਸ ਐਸ ਫੋਰਸ ਵੀ ਪੰਜਾਬ ਨੂੰ ਦਿੱਤੀ ਆ। ਅੱਗੇ ਕੋਈ ਐਕਸੀਡੈਂਟ ਹੋ ਜਾਂਦਾ ਸੀ, ਕੋਈ ਸੁਣਾਈ ਨਹੀਂ ਸੀਗੀ, ਹੁਣ ਤੁਸੀਂ ਫੋਨ ਕਰੋ, ਤੁਹਾਡੇ ਕੋਲ ਐਸ ਐਸ ਫੋਰਸ ਆ ਜਾਣੀ, ਜੋ ਤੁਹਾਨੂੰ ਮਦਦ ਦੀ ਲੋੜ ਆ ਤੇ ਉਹ ਵੀ ਮਦਦ ਕਰਦੇ ਆ ਜੀ।
ਲੱਗਦਾ ਕਿ ਪੰਜਾਬ ਦੇ ਵਿੱਚ ਹੁਣ ਅ, ਪਹਿਲਾਂ ਦੇ ਮੁਕਾਬਲੇ ਡਰਾਈਵਰੀ ਕਰਨ ਦੌਰਾਨ ਜਿਹੜੀਆਂ ਆ ਸਰਕਾਰ ਵੱਲੋਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਤੇ ਉਹਦੇ ਨਾਲ ਤੁਹਾਨੂੰ ਸਿੱਧਾ ਲਾਭ ਪਹੁੰਚੇਗਾ?
ਹਾਂਜੀ, ਜ਼ਰੂਰ ਪਹੁੰਚੂਗਾ ਜੀ। ਸਾਡੇ ਵੀ ਭਰਾ ਕਾਫੀ ਮਦਦ ਕਰਦੇ ਆ, ਕਿਸੇ ਦਾ ਕੋਈ ਐਕਸੀਡੈਂਟ ਹੋ ਜਾਂਦਾ ਵਾ, ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਆ, ਕੋਈ ਮਕੈਨਿਕ ਦੀ ਲੋੜ ਆ, ਮਕੈਨਿਕ ਦੀ ਜ਼ਰੂਰਤ ਪੂਰੀ ਕਰਦੇ ਆ। ਕਿਸੇ ਨੂੰ ਕਰੇਨ ਚਾਹੀਦੀ ਆ, ਕਰੇਨ ਦੀ ਮਦਦ ਕਰਦੇ ਆ। ਕਿਸੇ ਨੂੰ ਟੋਚਨ ਚਾਹੀਦਾ ਵਾ, ਟੋਚਨ ਪਾ ਕੇ ਹਰੇਕ ਤਰ੍ਹਾਂ ਸਾਡੇ ਭਰਾ ਮਦਦ ਕਰਦੇ ਆ। ਸਾਡਾ ਇਹ ਟੈਕਸੀ ਲਾਈਨ ਦਾ ਧੰਦਾ, ਡਰਾਈਵਰੀ ਦਾ ਧੰਦਾ ਬਹੁਤ ਸੋਹਣਾ, ਬਹੁਤ ਵਧੀਆ ਕੰਮ ਆ। ਸਰਕਾਰ ਨੂੰ ਵੀ ਸਰਕਾਰ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਸਾਡੇ ਕਿੱਤੇ ਵੱਲ ਜ਼ਰੂਰ ਖਿਆਲ ਕੀਤਾ ਜਾਵੇ। ਇਹ ਜਿਹੜੇ ਗੱਡੀਆਂ ਦੇ ਸਾਡੇ ਟੈਕਸ ਵੱਧਦੇ ਆ, ਇਹ ਟੈਕਸ ਨਾ ਵਧਾਏ ਜਾਣ ਜੀ।
ਭਾਜੀ, ਕੀ ਸ਼ੁਭ ਨਾਮ ਹੈ ਜੀ ਆਪਣਾ?
ਮੇਰਾ ਨਾਮ ਜਸਪਾਲ ਸਿੰਘ ਧਾਮੀ, ਹੁਸ਼ਿਆਰਪੁਰ ਤੋਂ ਜੀ ਬਿਲੋਂਗ ਕਰਦਾ ਜੀ ਮੈਂ।
ਜੀ ਧਾਮੀ ਸਾਹਿਬ, ਅੱਜ ਕੀ ਇਹ ਪ੍ਰੋਗਰਾਮ ਸੀਗਾ ਜੀ ਅੱਜ ਦਾ?
ਇਹ ਸਾਡੀ ਜੀ ਨਿਸ਼ਕਾਮ ਟੈਕਸੀ ਵੈਲਫੇਅਰ ਸੁਸਾਇਟੀ ਰਜਿਸਟਰਡ ਔਰ ਵੀਆਈਪੀ ਯਾਰ ਦੁਆਬੇ ਦੇ ਸੇਵਾ ਭਾਵਨਾ ਗਰੁੱਪ ਦੇ, ਆਪਾਂ ਤਿੰਨੇ ਗਰੁੱਪ ਰਲ ਕੇ ਆਪਾਂ ਸਰਬੱਤ ਦੇ ਭਲੇ ਦੀ ਅਰਦਾਸ ਕਰਾਈ ਗਈ ਹੈ ਜੀ।
ਜੀ ਤੇ ਕਿਹੜੀ ਜਗ੍ਹਾ ਜੀ?
ਇਹ ਗੁਰਦੁਆਰਾ ਯਾਰਾ ਹਜੂਰ ਪੋਰੀਗਾ ਪੋਰੀਰਾ ਹੁਸ਼ਿਆਰਪੁਰ ਜੀ।
ਠੀਕ ਹੈ ਜੀ। ਤੇ ਅ, ਕਿ ਪੂਰੇ ਪੰਜਾਬ ਭਰ ਤੋਂ ਡਰਾਈਵਰ ਵੀਰ ਪਹੁੰਚੇ ਜੀ?
ਪੂਰੇ ਪੰਜਾਬ 'ਚ ਵੀ ਆਏ ਜੀ, ਇੱਧਰ ਸਾਡੇ ਦਿੱਲੀ ਰੋਡ, ਹਰਿਆਣਾ ਰੋਡ ਤੋਂ ਵੀ ਆਏ ਆ ਜੀ।
ਜੀ।
ਤੇ ਕਾਫੀ ਦੂਰੋਂ ਦੂਰੋਂ ਸਾਡੇ ਵੀਰ ਪਹੁੰਚੇ ਆ। ਕਈ ਸਾਡੀਆਂ ਹੈਲਪਲਾਈਨਾਂ, ਕਈ ਯੂਨੀਅਨਾਂ ਸਾਡੀਆਂ ਇੱਥੇ ਪਹੁੰਚੀਆਂ ਜੀ।
ਜੀ ਅ, ਧਾਮੀ ਸਾਹਿਬ, ਨਵੀਂ ਸਰਕਾਰ ਨੇ ਅ, ਜਿਵੇਂ ਟੋਲ ਪਲਾਜ਼ੇ ਮਾਫ ਕੀਤੇ ਹੈਗੇ ਆ, ਐਸ ਐਸ ਫੋਰਸ ਜਿਹੜੀ ਬਣਾਈ ਹੈਗੀ ਆ, ਕਿਵੇਂ ਦੇਖਦੇ ਹੋ ਇਹਦੇ ਨਾਲ ਕਿੰਨਾ ਕੁ ਲੱਗਦਾ ਲਾਭ ਡਰਾਈਵਰ ਵੀਰਾਂ ਨੂੰ ਹੋਣ ਵਾਲਾ ਹੈ ਜੀ?
ਡਰਾਈਵਰ ਵੀਰਾਂ ਨੂੰ ਬਹੁਤ ਲਾਭ ਹੈ ਜੀ। ਜਿਹੜੇ ਚੌਦਾਂ ਟੂਲ ਪਲਾਜ਼ੇ ਹੋਏ ਹੋਏ ਆ, ਉਹਦੇ ਨਾਲ ਜਿਹੜੀ ਸਾਡੀ ਜੇਬ ਦਾ ਖਰਚਾ ਘਟਿਆ ਜੀ ਅੱਗੇ ਨਾਲੋਂ।
ਜੀ।
ਰੋਡ ਦੇ ਉੱਤੇ ਜਿਹੜੇ ਐਕਸੀਡੈਂਟ ਹੁੰਦੇ ਸੀ, ਉਹਦੇ ਲਈ ਸਾਡੀ ਨਵੀਂ ਫੋਰਸ ਇਹਨਾਂ ਨੇ ਤਿਆਰ ਕੀਤੀ ਆ। ਚੌਵੀ ਘੰਟੇ ਉਹ ਸਾਡੇ ਨਾਲ ਖੜ੍ਹਦੀ ਆ ਜੀ। ਜਦੋਂ ਵੀ ਕਾਲ ਕਰਦੇ ਆ, ਵੀਹ ਮਿੰਟ ਦੇ ਵਿੱਚ ਉਹ ਸਾਡੇ ਕੋਲ ਹਾਜ਼ਰ ਹੋ ਜਾਂਦੇ ਆ ਜੀ।
ਜੀ।
ਤੇ ਅੱਗੇ ਨਾਲੋਂ ਐਕਸੀਡੈਂਟ ਵੀ ਘਟੇ ਆ ਜੀ।
ਜੀ। ਤੇ ਅ, ਕੋਈ ਅ, ਲੱਗਦਾ ਕਿ ਅ, ਜਿਵੇਂ ਅ, ਲਾਡਾ ਜੀ ਕੰਮ ਧਿਆਨ ਦੇਣਾ ਚਾਹੀਦਾ ਹੈ?
ਬਿਲਕੁਲ ਜੀ, ਇਹਦੇ ਸਗੋਂ ਸੱਜਣ ਜਿਹੜੇ ਸਾਡੀਆਂ ਕਮਰਸ਼ੀਅਲ ਗੱਡੀਆਂ, ਉਹਨਾਂ ਦੇ ਟੈਕਸ ਇਹਨਾਂ ਨੂੰ ਘਟਾਉਣੇ ਚਾਹੀਦੇ ਆ ਜੀ, ਤਾਂ ਜੋ ਸਾਡੀ ਜੋ ਕਿੱਤਾ ਅੱਗੇ ਹੀ ਘਾਟੇ ਦਾ ਤੌਰ 'ਤੇ ਚੱਲ ਰਿਹਾ, ਜਦੋਂ ਦਾ ਕਰੋਨਾ ਕਾਲ ਚੱਲ ਰਿਹਾ ਆ, ਤੇ ਕੋਈ ਸਾਡੇ ਕਿੱਤੇ ਨੂੰ ਚੱਕਣ ਲਈ ਇਹਨਾਂ ਨੂੰ ਟੈਕਸ ਘਟਾਉਣੇ ਚਾਹੀਦੇ ਆ।
ਠੀਕ ਹੈ।